ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਕੋਈ ਨਹੀਂ, ਪਾ ਦਿੰਦੇ ਜੀ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਜਰਸੀ ਗਾਂ ਦਿਖਾਉਣੀ, ਸੂਈ ਸਵਾਈ, ਸੱਜਰ ਸੂਈ ਆ। ਬਾਕੀ ਇਹ ਆ ਵੀ ਇਹਦੀ ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਕੁਛ ਆ ਇੱਥੇ ਵੇਖ ਚਾਖ ਕੇ ਖੜਿਆ ਕਰੋ। ਬੱਚਾ ਇਹਦਾ ਇੱਧਰ ਆ, ਉਹਦੇ ਕਰਕੇ ਥੋੜਾ ਦਈ ਆ ਤੜਫਣ।
ਬੰਦ ਗਈ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਤਾਜ਼ਾ ਹੀ ਆ ਬੱਚਾ ਜੀ। ਬਾਕੀ ਹੁਣ ਗੱਲਬਾਤ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈ 99144 60394।
ਠੀਕ ਹੈ ਜੀ।
ਹਾਂਜੀ।
ਤੇ ਐਡਰੈਸ ਵੀ ਬੋਲ ਦਿਓ।
ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਨਾਲ ਹੀ ਹੈ ਜੀ।
ਨਾਲ ਹੀ ਗਰਵਾਲੀ ਆ ਤੇ ਨਾਲ ਹੀ ਹਨਾ, ਲਾਗੇ ਲਾਗੇ ਹੀ ਆ ਦੋਵੇਂ ਪਿੰਡ।
ਹਾਂਜੀ ਵੀਰ ਜੀ।
ਠੀਕ ਹੈ। ਤੇ ਅੱਜ ਇੱਕੋ ਹੀ ਆ ਜਰਸੀ ਫਿਰ?
ਹਾਂਜੀ ਹਾਂਜੀ, ਹਰਪ੍ਰੀਤ ਜੀ, ਇੱਕੋ ਹੀ ਆ।
ਤੇ ਆ ਬਾਕੀ ਘਰ ਦਾ ਪਸ਼ੂ ਆ?
ਇਹ ਘਰ ਦੇ ਜੀ, ਹਾਂਜੀ।
ਠੀਕ ਹੈ।
ਬਾਹਰ ਚਿੱਕੜ ਚੁੱਕੜ ਕਰਕੇ ਮੀਂਹ ਮੂੰਹ ਪਿਆ ਕਰਕੇ ਅੰਦਰ ਕਰ।
ਠੀਕ ਹੈ।
ਹਾਂਜੀ ਹਾਂਜੀ, ਇਹ ਟੋਕੜਾ ਆਪਣਾ।
ਇਹ ਤੋਕੜਾ ਗੱਭਣਾ ਆ? ਤੋਕੜਾ ਗੱਭਣਾ ਘਰੇ ਰੱਖ ਲਈਆਂ ਅੱਜ।
ਇਹ ਘਰੇ ਹੀ ਰੱਖੇ ਡੰਗਰ ਦੁੱਧ।
ਘਰੇ ਤਿਆਰ ਕੀਤੀਆਂ ਨਾ, ਜਿਸ ਤਰ੍ਹਾਂ ਮੱਝ ਵੀ ਖਾਲੀ ਲਿਆਂਦੀ ਸੀ ਤੇ ਚਲੋ ਘਰੇ ਬਣੀ ਹੈ।
ਹਾਂਜੀ, ਆਪਣੀ ਇਹ ਬਣ ਗਈ, ਇਹ ਵੀ ਹੁਣ ਜੀ 5 ਮਹੀਨੇ ਨਿਕਲ ਆਈ।
ਠੀਕ ਹੈ ਜੀ। ਤੇ ਚਲੋ
ਹਾਂਜੀ, ਇਹ ਤਾਂ 17,000 ਦੀ ਲਈ ਵੱਢਣ ਵਾਲਿਆਂ ਨੂੰ, ਜਾਨ ਹੀ ਬਚਾਈ ਵਿਚਾਰੀ ਦੀ।
ਵੱਢਣ ਵਾਲਿਆਂ ਤੋਂ ਲਈ ਸੀ, ਖਾਲੀ ਸੀ ਉਦੋਂ, ਤੇ ਚਲੋ ਤੁਸੀਂ ਹੁਣ ਸੇਵਾ ਕੀਤੀ।
ਹਾਂਜੀ, ਉਦੋਂ ਕਿਲੋ ਕੁ ਦੁੱਧ ਉਹਲੇ ਦਿੰਦੀ, ਕਿਲੋ ਕੁ ਉਹਲੇ ਦਿੰਦੀ।
ਹੁਣ ਜਿਸ ਤਰ੍ਹਾਂ ਤੁਸੀਂ ਮੰਨ ਲਓ ਵੱਢਣ ਵਾਲਿਆਂ ਤੋਂ ਬਚਾਈ ਆ ਹਨਾ, ਤੇ ਗਾਂ ਹੁਣ ਤੁਹਾਡੇ ਘਰੇ ਆਣ ਕੇ ਗੱਭਣ ਹੋ ਗਈ ਆ, ਤੇ ਗਾਂ ਹੁਣ ਦੁੱਧ ਦਊਗੀ, ਤੇ ਗਾਂ ਤੇ ਇਸ ਤਰ੍ਹਾਂ ਹੀ ਮੱਝਾਂ ਬਚਣੀਆਂ ਨਹੀਂ ਤੇ ਸਾਰੀਆਂ ਜੇ ਉਧਰ ਹੀ ਤੁਰੀਆਂ ਗਈਆਂ ਤੇ ਕਿਸ ਤਰ੍ਹਾਂ ਕੰਮ ਚੱਲਣਾ ਹੈ।
ਹਾਂਜੀ ਹਾਂਜੀ ਹਾਂਜੀ, ਦਾ ਦਊਗੀ। ਇਹ ਤਾਂ ਬਚਣੀਆਂ ਹਰਪ੍ਰੀਤ ਜੀ। ਹਾਂਜੀ ਹਾਂਜੀ, ਇਹ ਵੀ ਹਰਪ੍ਰੀਤ ਜੀ ਅੜੀ ਦੇ ਲੱਲੀ।
ਹਾਂਜੀ।
ਉਹ ਤਾਂ ਸੰਗਰਾਂਦ ਦਾ ਦਿਨ ਸੀ ਤੇ ਬੰਦੇ ਆਂਦੇ ਤੁਸੀਂ ਵੱਢਣ ਵਾਲਿਆਂ ਨੂੰ ਦੇ ਦੇਣੀ, ਤੇ ਨਾਲ ਕੋਈ ਬੰਦੇ ਸੱਜਣ ਸੀ, ਉਹਨਾਂ ਨੇ ਗੁਰਦੁਆਰੇ ਵੱਲ ਮੂੰਹ ਕਰਾ ਕੇ ਆਂਦੇ ਵੀ ਅੱਜ ਜੋ ਵੀ ਰਹੂਗੀ ਜਿੰਦੇ ਦੇ ਘਰੇ ਰਹੂਗੀ, ਇਹਨੂੰ ਵੇਚਣਾ ਨਹੀਂਗਾ।
ਠੀਕ ਆ। ਠੀਕ ਹੈ। ਅੱਛਾ।
ਇਹ ਜਿੱਦਾਂ ਕਿ ਗੁਰਦੁਆਰੇ ਦੀ ਕੱਢ ਦਈਦੀ ਹੈ ਨਾ ਵੀ ਇਹ ਗੁਰਦੁਆਰੇ ਦੀ ਹੈ, ਇਹ ਘਰਦਿਆਂ ਦੀ, ਇਹ ਵੇਚਣੀ ਨਹੀਂ ਆਪਾਂ।
ਠੀਕ ਆ। ਠੀਕ ਆ। ਅੱਛਾ।
ਹਾਂ, ਜਿਹੜਾ ਜਿੰਨੀ ਵਾਰੀ ਇਹ ਹਰਪ੍ਰੀਤ ਜੀ 7-8 ਦੀ ਫਿਰ ਗਈ ਨੇ, ਜਿਹਨੂੰ ਇਹ ਦਿੱਤੀ ਜਾਣੀ।
ਚਲੋ ਕਈ ਨਹੀਂ, ਕਿੰਨੀ ਵਾਰੀ ਟੀਕਾ ਭਰਾਇਆ ਸੀ ਦੁਬਾਰਾ ਦੁਬਾਰਾ।
ਹਾਂਜੀ ਹਾਂਜੀ,
ਚਲੋ ਜੋ ਵੀ ਹੁੰਦਾ ਵਾ ਚੰਗਾ ਹੀ ਹੁੰਦਾ ਆ।
ਹਾਂ ਹਰਪ੍ਰੀਤ ਜੀ, ਗਾਂ ਮਾਲ ਲੱਭਣਾ ਨਹੀਂ, ਜਿਹੜੇ ਹਾਲਾਤ ਬੰਦਾ ਆ ਹੁਣ ਬੰਦਾ ਹੀ ਤੇ ਸਾਂਭਾਂਗੇ ਤੇ ਫੇਰ ਹੀ ਹਰਪ੍ਰੀਤ ਜੀ ਕਿਤੇ ਖਲੋਣਗੇ, ਨਾ ਤੇ ਕੋਈ ਕੱਟੀ ਪਾਲ ਕੇ ਰਾਜੀ, ਨਾ ਕੋਈ ਮੈਂ।
ਹਾਂਜੀ ਹਾਂਜੀ, ਮੱਝ ਦਾ ਰੇਟ ਬੜਾ ਹੋ ਗਿਆ। ਹਾਂਜੀ ਹਾਂਜੀ।
ਹਾਂਜੀ,
ਠੀਕ ਆ, ਤੇ ਚਲੋ ਫਿਰ।
ਇਹਨੂੰ ਹਰਪ੍ਰੀਤ ਜੀ ਸੂਈ ਨੂੰ ਤੀਜਾ ਦਿਨ ਆ, ਬੌਲਾ ਕੋਈ 13 ਹਜੇ 14 ਹਜੇ, ਜਿਹੜਾ ਇੱਥੇ ਆਪਾਂ ਚਵਾ ਦੇਣਾ, ਨਾੜੂ ਬੱਚੇ ਦਾ ਨਾਲ ਆ।
ਅੱਛਾ। ਤਿਆਰ ਮੌਕੇ ਤੇ। ਅੱਛਾ।
ਹਾਂਜੀ ਹਾਂਜੀ,
ਤਾਜ਼ਾ ਨਾੜੂ ਜਿਹੜਾ ਨਾਲ ਆ। ਤੇ ਦੁੱਧ ਕਿੰਨਾ ਕੁ ਕਰੀ ਜਾਊਗੀ?
ਹਰਪ੍ਰੀਤ ਜੀ ਉਹ ਤਾਂ 17-18 ਕਿਲੋ ਆਉਂਦੇ, ਪਰ ਜਿਹੜਾ ਆਪਣੇ ਘਰੇ ਤੀਜੇ ਦਿਨ ਦਾ ਵੀ 13-14 ਕਿਲੋ ਹੈਗਾ।
ਤੋਰੋ ਫਿਰ ਇੱਕ ਵਾਰੀ।
ਹਾਂਜੀ, ਆਪਾਂ ਜਿਹੜੀ ਇੱਥੇ ਚਵਾ ਦਾਂਗੇ ਵੀਰ।
ਮੂੰਹ ਮਾ ਬਹੁਤ ਚੰਗਾ, ਬਿਊਟੀ ਬੈਡੀ ਵਧੀਆ ਹਰਪ੍ਰੀਤ ਜੀ।
ਨਾ ਦੇਖ ਸਕਦੇ ਜੀ।
ਬਿਊਟੀ ਬੈਡੀ ਬਹੁਤ ਵਧੀਆ।
ਥਣਾਂ ਦੇ ਇੱਕ ਇਸ ਤਰ੍ਹਾਂ ਕਰੀ ਦੇਖ ਸਕਦੇ ਜੇ। ਉਧਰ ਚਵਾ ਚੂ ਓਕੇ ਜੇ ਵੀਰ ਜੀ?
ਆਪਾਂ ਵਿਖਾ ਹੀ ਦੇਣਾ ਹਰਪ੍ਰੀਤ ਜੀ, ਐ ਕੋਈ ਭੂਰ ਛੱਟਾ ਨਹੀਂ, ਭਰ ਭੂਰ ਹੋਊਗੀ ਆ ਮਾੜੀ ਮੋਟ, ਕੋਈ ਧਾਰ ਘੱਟ ਵੱਧ ਨਾ ਹੋਊਗੀ।
ਠੀਕ ਹੈ।
ਹਾਂਜੀ, ਵਿਖਾ ਦਿੰਦੇ ਹੁਣੇ ਚਵਾ।
ਦਿਖਾ ਦਿਓ ਚਵਾ ਫਿਰ। ਤੇ ਬੱਚਾ ਜਿਹੜਾ ਛੱਡਤਾ ਹੈ ਥੱਲੇ। ਆਹ ਦੇਖ ਸਕਦੇ, ਪਸਮਾ ਕੇ ਥਣਾਂ ਦਾ ਸਾਈਜ਼ ਜਿਹੜਾ ਹੋਰ ਵਧੀਆ ਕਰ ਜਾਂਦੀ ਹੈ।
ਆਪੀ ਕਿਤੇ ਚਵਾਈ ਲੱਗੀ ਆ, ਨੀਂਦਾਂ ਆਉਂਦੀਆਂ ਚੋਂਦਿਆਂ ਤੋਂ।
ਠੀਕ ਹੈ।
ਦੇਖੀ ਚਵਾਈ ਆਪਣੀ, ਕਿੱਡੀ ਕਿੱਡੀ ਮੋਟੀ ਧਾਰ ਆ ਗਈ ਹੈ। ਪੰਪ ਹੀ ਆ ਗਈ।
ਠੀਕ ਹੈ। ਬਾਕੀ ਇਹ ਆ ਵੀ ਧਾਰ ਮੋਟੀ ਆ ਜਿਹੜੀ। ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ?
ਮੁੱਲ ਦਾ ਹਰਪ੍ਰੀਤ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ ਹੈ।
ਕਰਾਂਗੇ।
ਕੋਈ ਫੋਨ ਲਾ ਦੇ ਤੇ ਦੇ ਦੋਗੇ ਹਿਸਾਬ ਨਾਲ ਹੀ, ਹਨਾ?
ਦੇ ਦਾਂਗੇ ਹਰਪ੍ਰੀਤ ਜੀ।
ਕੋਈ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ।
ਬਾਕੀ ਇਹ ਆ ਵੀ ਚਵਾਈ ਕੋਈ ਤੁਹਾਡੇ ਘਰੋਂ ਕਰਕੇ ਖੜੇ, ਹਨਾ?
ਹਾਂਜੀ, ਹਾਂਜੀ।
ਤਸੱਲੀ ਕਰਕੇ ਖੜੇ।
ਹਾਂਜੀ ਵੀਰ ਜੀ।
ਬਾਕੀ ਜੋ ਵੀ ਆ ਆਪਣੀ ਸਮਝ ਨਾਲ ਵੇਖੋ ਤੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਜੀ। ਬਾਕੀ ਜਰਸੀ ਆ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਵਜਨ ਵਾਲੀ ਆ।
ਬੋਲਾ ਬੰਦਾ ਬਣਾ ਕੇ ਖਵਾ ਕੇ ਦਵਾਂਗੇ ਅਗਲਿਆਂ ਨੂੰ।